ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜ਼ੀ ਖੁਸ਼ੀ ਹੋਵੋਗੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਯੂਟਿਊਬ ਫੈਮਿਲੀ ਦਾ ਤਹਿ ਦਿਲੋਂ ਧੰਨਵਾਦ, ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਨਵੇਂ ਜੁੜੇ ਭੈਣ ਭਰਾ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਹੁਣ ਅਸੀਂ ਚੀਰੇ ਆਲੂ ਤੇ ਮੀਂਹ ਆ ਰਿਹਾ 2 ਮਿੰਟਾਂ ਦੇ ਵਿੱਚ ਵਿੱਚ। ਤੁਸੀਂ ਮੀਂਹ ਦਾ ਨਜ਼ਾਰਾ ਦੇਖਣਾ।
ਬੱਦਲ ਬਣੇ ਪਏ ਆ ਜੀ।
ਬੱਦਲ ਬਣ ਚੁੱਕੇ ਆ, ਬੱਦਲ ਬਣ ਕੇ ਹੁਣ ਬਾਰਿਸ਼ ਆਏਗੀ। ਹੁਣ ਆਪਾਂ ਆਲੂ ਕੱਟ ਰਹੇ ਆ।
ਪਰ ਹਨਾ ਮੋਗੇ ਦੇ ਨੇੜੇ ਤਾਂ ਹੜ੍ਹ ਹੁੜ੍ਹ।
ਤੇ ਪਰਸੋਂ ਵੀ ਮੀਂਹ ਬਹੁਤ ਵਧੀਆ ਪੈ ਗਿਆ, ਅੱਜ ਵੀ ਆਉਣ ਦੀ ਸੰਭਾਵਨਾ ਹੈ, ਆਊਗਾ ਜ਼ਰੂਰ, ਥੋੜ੍ਹਾ ਆਵੇ, ਬਹੁਤਾ ਆਵੇ। ਸਾਰੇ ਭੈਣ ਭਰਾ ਇਸ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ ਅਤੇ ਲਾਈਕ ਕਰੋ ਜੀ, ਤੁਹਾਡੀ ਸਪੋਰਟ ਦੀ ਲੋੜ ਹੈ ਜੀ। ਅਸੀਂ ਬਣਾਉਣ ਲੱਗੇ ਹਾਂ ਅੱਜ ਆਲੂ ਬੜੀਆਂ, ਤੁਸੀਂ ਜ਼ਰੂਰ ਆਓ।
ਆਲੂ ਨਿਊਟਰੀ।
ਆਲੂ ਨਿਊਟਰੀ।
ਅੰਗਰੇਜ਼ੀ ਥੋੜ੍ਹੀ ਥੋੜ੍ਹੀ ਚਾਹੀਦੀ ਆ।
ਥੋੜ੍ਹੀ ਥੋੜ੍ਹੀ ਅੰਗਰੇਜ਼ੀ ਚਾਹੀਦੀ ਹੈ।
ਆਲੂ ਨਿਊਟਰੀ।
ਆਲੂ ਬਣ ਰਹੇ ਆ ਤਾਜ਼ੇ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸਾਰੇ ਜਣੇ ਵਧੀਆ ਠੀਕ ਠਾਕ ਹੋਵੋਗੇ? ਅਸੀਂ ਵਧੀਆ ਜੀ, ਠੀਕ ਠਾਕ। ਅੱਜ ਆਪਣੇ ਸੀਗਾ ਅਖੰਡ ਪਾਠ ਦਾ ਭੋਗ, ਬੱਚੇ ਗਏ ਸੀਗੇ ਦੂਜਾ ਗੁਰਦੁਆਰਾ ਸਾਹਿਬ ਮੱਥਾ ਟੇਕਣ, ਉੱਥੇ ਸੀ ਮਾਲ ਪੂੜੇ, ਖੀਰ, ਬਹੁਤ ਵਧੀਆ ਸੀ। ਤੁਹਾਨੂੰ ਵੀ ਦਿਖਾਵਾਂਗੇ ਜ਼ਰੂਰ।
ਕੇਰਾਂ 911 ਦੇ ਟਰੈਕਟਰ ਨੂੰ ਵੱਜ ਜਾਂਦੀ ਹੈ ਤੇ ਮੁੜ ਕੇ ਕੇਰਾਂ ਹੀ ਕੱਟ ਜਾਂਦੀ ਹੈ। ਹੈਪੀ ਤੇਰੀ ਅਗਲੀ।
ਮੇਰੇ ਕੋਲ ਕਰਦੀ ਹੈ ਨਹੀਂ, ਕਰ ਦੋ।
15 ਮਿੰਟ ਹੋ ਜਾਣਗੇ, ਮੈਂ ਕੰਮ ਚੱਲ। ਬੋਲੋ।
ਹੋਰ ਸਾਰੇ ਭੈਣ ਭਰਾ ਵਧੀਆ ਠੀਕ ਠਾਕ ਹੋਵੋਗੇ? ਅਸੀਂ ਵੀ ਵਧੀਆ ਜੀ, ਠੀਕ ਠਾਕ।
ਐਡੇ ਐਡੇ ਆਲੂ ਹੋਣ ਤਾਂ ਮੈਨੂੰ ਪਤਾ ਵੀ ਤਿੰਨ ਆਲੂ ਪੈਣਗੇ, 10 ਪਰਿਵਾਰ ਦੀ ਸਬਜ਼ੀ ਬਣਦੀ, 10 ਮੈਂਬਰਾਂ ਦੀ। ਐਡੇ ਆਲੂ ਹੋਣ ਤਾਂ ਛੋਟੇ ਮੈਂਬਰਾਂ ਦੀ ਛੇਆਂ ਦੀ ਬਣ ਸਕਦੀ ਹੈ। ਐਡੇ ਐਡੇ ਆਲੂ ਹੋਣ ਤੇ 10 ਮੈਂਬਰਾਂ ਦੀ ਮੌਜ ਨਾਲ ਦਾਲ ਨਾਲ ਸਬਜ਼ੀ।
ਲਓ ਜੀ, ਆਪਾਂ ਆਲੂ ਛਿੱਲਣੇ ਸੀ, ਆਪਾਂ ਛਿੱਲਤੇ ਆ, ਠੀਕ ਹੈ ਜੀ। ਹੁਣ ਅੱਗੇ ਸਮਾਚਾਰ ਇਹਨਾਂ ਦਾ, ਦਾਲ ਪਾਣੀ ਬਣਾਉਣਾ, ਰੋਟੀ ਲਾਹੁਣੀ ਕਿਸ ਟਾਈਮ ਤੇ। ਅੱਜ ਮਾਹੌਲ ਵੀ ਖਰਾਬ ਹੈ।
ਅੱਜ ਮੀਂਹ ਵਾਲਾ ਮੌਸਮ ਹੋਇਆ ਪਿਆ ਵਾ।
ਮੀਂਹ ਆਊਗਾ, ਥੋੜਾ ਆਵੇ, ਬਹੁਤਾ ਆਵੇ।
ਮੀਂਹ ਵੈਸੇ ਚੰਗਾ ਤਾਂ ਹੈ ਨਹੀਂ।
ਕਈ ਥਾਈਂ ਨਾ ਬਹੁਤ ਨੁਕਸਾਨ ਹੋਇਆ ਭੈਣ ਭਰਾਵਾਂ ਵੀਰਾਂ ਦਾ।
ਹੜ੍ਹ ਵੀ ਆਏ।
ਬਹੁਤ ਹੜ੍ਹਾਂ ਨੇ ਕਹਿਰ ਮਚਾਇਆ ਹੋਇਆ ਹੈ। ਪਰਮਾਤਮਾ ਤੰਦਰੁਸਤੀ ਬਖਸ਼ੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਸਭ ਤੇ, ਸਭ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ, ਫਸਲ ਬਾੜੀ ਖੈਰ ਸੁੱਖ ਬਖਸ਼ੇ। ਤੇ ਮੈਂ ਚੱਲਿਆ ਹੁਣ ਟੂਟੀ ਦਾ ਪਾਣੀ ਭਰਨ, ਸ਼ਾਇਦ ਆ ਗਈ ਹੋਊ, ਜੇ ਨਾ ਆਈ ਤਾਂ ਆਉਣ ਵਾਲੀ ਹੈ। ਤੇ ਆਹ ਵੇਖੋ, ਰੱਬ ਬੈਟਰੀਆਂ ਵੀ ਮਾਰਦਾ ਤੇ ਗੜੂਮ ਗੜੂਮ ਵੀ ਕਰਦਾ ਹੈ।
ਬੱਦਲ ਫੇਰ ਆ ਰਿਹਾ।
ਬੱਦਲ ਆ ਰਿਹਾ ਹੈ ਬਹੁਤ ਭਾਰੀ। ਤੇ
ਬੱਦਲ ਦੇਖੋ, ਸਾਰੇ ਪਾਸੇ ਬੱਦਲ।
ਲੱਗ ਗਈ ਗੁਰਪਿਆਰ, ਕਹਿੰਦੀ ਮੈਨੂੰ ਫੜਾਓ ਗੰਢੇ, ਮੈਂ ਛਿੱਲਣੇ ਆ। ਚੀਰਨੇ ਤਾਂ ਮੈਨੂੰ ਹੀ ਪੈਣੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਅੱਜ ਕਿੱਥੇ ਗਏ ਸੀ? ਪ੍ਰੋਗਰਾਮ ਬਹੁਤ ਵਧੀਆ ਸੀ।
ਵਾਧੂ ਸਾਰਾ।
ਮੈਂ ਤਾਂ ਰਹਿ ਗਈ।
ਆਏ ਆ ਭਟੂਰੇ।
ਮੇਰੀ ਸਾਈਕਲ ਹੀ ਕਰਤੀ ਖਰਾਬ ਇਹਨਾਂ ਨੇ। ਤੇ ਮੇਰੀ ਜੇ ਸਾਈਕਲ ਚੱਲਦੀ ਹੁੰਦੀ, ਮੈਂ ਜ਼ਰੂਰ ਜਾਣਾ ਸੀਗਾ। ਉਹਦੀ ਬੈਟਰੀ ਚਾਰਜ ਨਹੀਂ ਹੋ ਰਹੀ, ਉਹ ਖਰਾਬ ਹੋ ਗਈ ਆ, ਇਸ ਕਰਕੇ ਮੈਥੋਂ ਨਹੀਂ ਜਾਇਆ ਗਿਆ। ਪਰ ਜੀ ਤਾਂ ਕਰਦਾ ਸੀ ਅਖੰਡ ਪਾਠ ਸਾਹਿਬ ਦੇ ਭੋਗ ਤੇ ਜਾਈਏ।
ਹਰ ਵਾਰ ਜਾਂਦੇ ਹੀ।
ਹਾਂਜੀ।
ਭਲਾ ਕੁਝ ਵੀ ਹੋਵੇ, ਅਸੀਂ ਹਰ ਵਾਰ ਜਾਣਾ ਹੀ ਜਾਣਾ।
ਪਤਾ ਨਹੀਂ ਮੰਜੇ ਥੱਲੇ ਕੀ ਆ ਗਿਆ। ਮੰਜੇ ਥੱਲੇ ਕੁਝ ਹੈਗਾ ਵਾ। ਵੇਖੋ ਬੇਟਾ, ਨਵਾਂ ਕੁੜਤਾ ਪਜਾਮਾ ਤੁਹਾਡੇ ਅੱਜ ਗਏ ਸੀ ਬਾਬੇ ਦੇ ਪਾ ਕੇ। ਏਦਾਂ ਖਰਾਬ ਨਾ ਕਰੋ ਮੰਜੇ ਦੇ ਥੱਲੇ।
ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਤੁਹਾਨੂੰ ਚੜ੍ਹਦੀ ਕਲਾ
ਪਰਮਾਤਮਾ ਵਿੱਚ ਰੱਖੇ।
ਖੜਾ ਹੋ ਕੇ ਦਿਖਾਓ ਕੁੜਤਾ ਪਜਾਮਾ ਕਿੰਨਾ ਸੋਹਣਾ। ਪਹਿਲੀ ਵਾਰ ਪਾ ਕੇ ਗਿਆ ਸੀ ਮਨਵੀਰ ਅੱਜ। ਬਹੁਤ ਸੋਹਣਾ ਕੁੜਤਾ ਪਜਾਮਾ ਸੀਤਾ ਹੈ, ਨਵਾਂ ਹੈ। ਇਹ ਵੀ ਇਹਨੂੰ ਗਿਫਟ ਹੀ ਆਇਆ ਸੀ ਬਾਹਰੋਂ। ਅੱਜ ਦਸਤਾਰ ਬੰਨ੍ਹ ਕੇ।
ਇਹ ਤੜਕਾ ਹੁੰਦਾ, ਛੋਟਾ ਛੋਟਾ ਹੁੰਦਾ, ਇਹ ਆਪਾਂ ਨਾ ਇਹਦੇ ਵਿੱਚ ਲੰਮੇ ਗੰਢੇ
ਟੋਟੇ ਨਹੀਂ ਕਰਨੇ ਵੱਡੇ ਵੱਡੇ।
ਉਰੇ ਕਰ ਮੇਰੇ ਲਈ, ਮੈਂ ਤੈਨੂੰ ਸਿਖਾਵਾਂ। ਉਰੇ ਲਿਆ।
ਆਹ ਮੇਰੀ ਸਾਈਕਲ ਆ ਜੀ, ਇੱਥੇ ਮੈਂ ਅੱਗੇ ਜਾ ਲੈਂਦੀ ਸੀ ਬਾਹਰ ਅੰਦਰ, ਹੁਣ ਨਹੀਂ ਮੈਂ ਬਾਹਰ ਅੰਦਰ ਜਾ ਸਕਦੀ। ਇਹਨਾਂ ਨੇ ਖਰਾਬ ਕਰਤੀ ਸਾਈਕਲ, ਇਹਨਾਂ ਨੇ ਬੈਟਰੀ ਚਾਰਜ ਨਹੀਂ ਹੋ ਰਹੀ। ਮੈਂ ਇਹਨਾਂ ਨੂੰ ਕਹਿੰਦੀ ਵੀ ਸੀ ਵੀ ਬਾਹਰ ਅੰਦਰ ਵਾਸਤੇ ਵਰਤ ਲਿਆ ਕਰਾਂਗੇ, ਘਰ ਵਾਸਤੇ ਤੁਸੀਂ ਹੋਰ ਵਰਤ ਲਓ।
ਆਏ ਆ, ਇੱਧਰ ਵੇਖ। ਆਏ ਆ।
ਮੈਂ ਆਲੂ ਛਿੱਲਦੀ।
ਹੈਂ?
ਮੈਂ ਆਲੂ ਛਿੱਲੂ, ਆਲੂ। ਆਲੂ ਸਿੱਧੀ ਸੜਕ।
ਆਏ ਤੜਕਾ ਹੁੰਦਾ। ਕੰਮ ਸਿੱਖ ਲਾ, ਅਗਲੇ ਘਰ ਕੰਮ ਆਉਣਾ। ਹਾਂ। ਜਾਣਾ ਕਿਉਂ ਨਹੀਂ? ਹਾਂ, ਇੱਥੇ ਬੈਠੀ ਰਹੇਂਗੀ ਤੂੰ? ਆਹ ਤੇ ਤੁਹਾਡੇ ਘਰ, ਤੇਰੇ ਘਰ 'ਚ ਕੀ ਹੈ ਇੱਥੇ?
ਇਹ ਕਹਿੰਦੀ ਨਵਾਂ ਰੂਲ ਕੱਢਿਆ, ਅਸੀਂ ਅਗਲੇ ਦੇ ਘਰ ਨਹੀਂ ਜਾਣਾ, ਅਗਲੇ ਨੂੰ ਆਪਦੇ ਘਰ ਵਿਆਹ ਕੇ ਲਿਆਉਣਾ। ਇਹੋ ਜਿਹਾ ਰੂਲ ਚਾਹੀਦਾ। ਮੈਂ
ਇਹੋ ਜਿਹਾ ਰੂਲ ਪਤਾ ਕਿਹੋ ਜਿਹਾ ਹੁੰਦਾ? ਕੀ ਹੁੰਦਾ?
ਸਵਾਦ ਆ?
ਹਾਂਜੀ ਜੀ, ਬਹੁਤ ਸਵਾਦ ਆ।
ਬਹੁਤ ਵਧੀਆ।
ਨਹੀਂ ਜੀ, ਇਹ ਤੋਂ ਨਾ ਥੋੜ੍ਹਾ ਜਿਹਾ ਤੇਜ਼ੀ 'ਚ ਕਿਹਾ ਗਿਆ। ਇਹ ਕਿਤੇ ਨਾ ਜਿਵੇਂ ਕਹਿੰਦੇ ਨੇ ਨਾ ਆਪਾਂ ਟੇਪ ਰਿਕਾਰਡ ਹੈ, ਟੇਪ ਰਿਕਾਰਡ ਦੇ ਗਾਣੇ 'ਚੋਂ ਆਪਾਂ ਆਵਾਜ਼ ਵਧਾਉਂਦੇ ਹਾਂ, ਕੇਰਾਂ ਹੀ ਵੱਧ ਜਾਂਦੀ ਹੈ ਤੇ ਕੇਰਾਂ ਹੀ ਘਟ ਜਾਂਦੀ ਹੈ। ਠੀਕ ਹੈ ਜੀ, ਕਹਿਣ ਦਾ ਮਤਲਬ ਤਾਂ ਇਹ ਸੀ। ਹੁਣ ਇਹ ਆਂਹਦੀ ਮੈਂ ਆਪਦਾ ਘਰ ਨਹੀਂ ਛੱਡਣਾ, ਨਾ ਕੋਈ ਕੰਮ ਸਿੱਖਣਾ ਦੀ, ਤੇ ਫੇਰ ਦਾਲ ਪਾਣੀ ਬਣਾਉਣਾ ਪੈ ਜੇ।
ਕੰਮ ਤਾਂ ਸਿੱਖਣਾ, ਪਰ ਜਾਣਾ ਨਹੀਂ ਕਿਤੇ ਵੀ।
ਚੱਲ ਕੰਮ ਤਾਂ ਸਿੱਖ ਤੇ ਨਾ ਜਾਈਂ।
ਬਾਹਰ ਵੀ ਨਹੀਂ ਜਾਣਾ?
ਬਾਹਰ ਤਾਂ ਬੱਚੇ ਭੇਜਣੇ ਹੀ ਨਹੀਂ, ਬਾਹਰ ਤਾਂ ਮੈਂ ਕੈਂਸਲ ਆ।
ਬਾਹਰ ਤਾਂ ਮੈਂ ਜਾਊਂਗੀ।
ਨਾ।
ਅਮਰੀਕਾ ਜਾਣਾ, ਕੈਨੇਡਾ ਜਾਣਾ।
ਜਿੰਨਾ ਚਿਰ ਮੈਂ ਜਿਉਂਦਾ, ਓਨਾ ਚਿਰ ਤਾਂ ਨਹੀਂ ਬੱਚੇ ਬਾਹਰ ਜਾਂਦੇ। ਤੇ ਜਦੋਂ ਮੈਨੂੰ ਕੁਛ ਹੋ ਗਿਆ, ਫੇਰ ਆਪਾਂ ਕਹਿ ਨਹੀਂ ਸਕਦੇ। ਓਨਾ ਚਿਰ ਕੋਈ ਰਿਸ਼ਤੇਦਾਰ ਹੋਵੇ, ਠੀਕ ਹੈ, ਬੱਚਿਆਂ ਵੱਲੋਂ ਮਨਾਹੀ ਹੈ, ਬੱਚੇ ਨਹੀਂ ਭੇਜਣੇ।
ਮੈਂ ਤਾਂ
ਹਾਂ, ਇੰਨਾ ਇਹਨਾਂ ਨੂੰ ਜ਼ਰੂਰ ਸਿਖਲਾਈ ਕਰਾਈ ਦੀ ਹੈ ਵੀ ਆਪਦਾ ਨਾਂ ਲਿਖਣਾ ਸਿੱਖ ਜਾਓ, ਆਪਦਾ ਹਿਸਾਬ ਕਿਤਾਬ ਕਰਨਾ ਸਿੱਖ ਜਾਓ, ਬਸ ਇੰਨਾ ਹੀ ਬਿਹਤਰ ਬਹੁਤ ਹੈ, ਠੀਕ ਹੈ। ਜਿਹੜੀ ਗੱਲ ਬਾਹਰ ਦੀ ਹੈ, ਬਾਹਰ ਬਿਲਕੁਲ ਹੀ ਕੈਂਸਲ ਹੈ, ਬਾਹਰ ਨਹੀਂ ਭੇਜਿਆ ਜਾਣਾ, ਨਾ ਆਪਾਂ ਘੱਲਣੇ ਆ। ਕਈ ਵਾਰੀ ਕੋਈ ਰਿਸ਼ਤੇਦਾਰ ਵੀ ਕਹਿ ਦਿੰਦਾ ਆਪਾਂ ਫਲਾਣੇ ਦੇ ਜਵਾਕ ਬਾਹਰ ਕੱਢ ਕੇ, ਬਿਲਕੁਲ ਹੀ ਨਹੀਂ, ਬਾਹਰ ਨਹੀਂ ਘੱਲਣੇ, ਠੀਕ ਹੈ ਜੀ। ਰੱਖਣੇ ਇੱਥੇ ਹੀ ਹੈ, ਪਰ ਬਾਹਰ ਨਹੀਂ ਘੱਲਣੇ, ਬਿਲਕੁਲ ਵੀ ਨਹੀਂ ਬਾਹਰ ਘੱਲਣੇ। ਤੇ ਪਹਿਲਾਂ ਅਸੀਂ ਜਾ ਕੇ ਆਵਾਂਗੇ ਬਾਹਰ, ਫਿਰ ਬੱਚੇ ਭੇਜਾਂਗੇ।
ਆਪਾਂ ਤੋਂ ਤਾਂ ਜਹਾਜ਼ ਤੇ ਹੀ ਨਹੀਂ ਚੜ੍ਹਿਆ ਜਾਣਾ, ਆਪਾਂ ਬਾਹਰ ਕਿੱਥੋਂ ਜਾ ਵੜਾਂਗੇ?
ਤੂੰ ਤਾਂ ਨਾ ਇੱਕ ਹੌਸਲਾ ਬਲਾ ਛੇਤੀ ਛੱਡਦੀ ਆ। ਚੜ੍ਹਿਆ ਕਿਹੜੀ ਚੀਜ਼ ਤੇ ਨਹੀਂ ਜਾਣਾ, ਦੱਸ ਦੇ ਮੈਨੂੰ। ਬੱਸ ਤੇ ਆਪਾਂ ਬਹਿ ਜਾਂਦੇ, ਟੈਂਪੂ ਤੇ ਆਪਾਂ ਬਹਿ ਜਾਂਦੇ।
ਇਹ ਤਾਂ ਬੱਸ ਤੇ ਨਹੀਂ ਚੜ੍ਹਿਆ ਜਾਂਦਾ।
ਬੱਸ ਤੇ ਕਾਹਦਾ ਚੜ੍ਹਿਆ ਜਾਣਾ ਤੂੰ?
ਉਹ ਤਾਂ ਹੈ ਹੀ ਪਹਾੜ।
ਬੱਸ ਤੇ ਵੀ ਚੜ੍ਹਿਆ ਜਾਊਗਾ, ਇਹ ਜਾਣ ਕੇ ਕਰਦੀ ਐ। ਬੱਸ ਤੇ ਕੋਈ ਚੱਕਰ ਨਹੀਂ ਗਾ। ਸਾਈਕਲ ਹੀ ਨਾਲ ਲਾ ਕੇ ਉਹਦੀ ਬਾਰੀ ਤੇ ਬੱਸ ਤੇ ਚੜ੍ਹ ਜਾ, ਮੁੜ ਕੇ ਕਰਕੇ ਸਾਈਕਲ ਇਕੱਠੀ ਵਿੱਚ ਰੱਖ ਲਓ ਬੱਸ। ਸਫ਼ਰ ਕਿਉਂ ਨਹੀਂ ਹੋ ਸਕਦਾ ਇਹ? ਥੋੜ੍ਹਾ ਜਿਹਾ ਦਿਮਾਗ ਤੋਂ ਕੰਮ ਲਓ, ਦਿਮਾਗ ਨਾਲ ਆਪਾਂ ਵਰਤੋ।
ਬਾਹਰਲੇ ਦੇਸ਼।
ਦਿਮਾਗ ਕਾਹਦੇ ਵਾਸਤੇ? ਇਸ ਵਾਸਤੇ।
ਮੈਂ ਤਾਂ ਆਸਟ੍ਰੇਲੀਆ ਜਾਣਾ।
ਹੁਣ ਵੇਖ ਲਓ, ਨੰਨੂ ਨੇ ਗੰਢਾ ਮੈਨੂੰ ਫੜਾਤਾ ਹਨਾ। ਹੁਣ ਜੋ ਵੀ ਕੰਮ ਹੈ, ਇਹ ਮੈਨੂੰ ਚੀਜ਼ ਫੜਾ ਕੇ ਤੇ ਭੱਜ ਤੁਰਦੀ ਹੈ। ਹੁਣ ਦੱਸੋ ਵੀ ਇਹਦਾ ਕੰਮ ਸਿੱਖਣ ਦਾ ਹੱਕ ਹੈ ਜਾਂ ਨਹੀਂ?
ਹੁਣ ਤੁਸੀਂ ਛਿਲਕਾਂ ਢੇਰੀ ਕਰਿ ਆਓ ਬੇਟਾ, ਮੈਂ ਆਲੂ ਚੀਰ ਦੂੰਗੀ। ਲੈ ਮੈਨੂੰ ਫੜਾ ਦਿਓ ਆਲੂ, ਮੈਨੂੰ ਫੜਾਈ ਜਾਓ।
ਉਹ ਕਰਦ ਨਾ ਮੈਂ ਪਈ ਵੇਖੀ ਸੀ ਤੇ ਪਈ ਹੁਣ ਮੈਨੂੰ ਵੀ ਇੰਨਾ।
ਤੁਸੀਂ ਉੱਧਰ ਸੈੱਟ ਲਈ ਉਹ ਤਾਰਾਂ ਕੱਸਦੇ ਸੀ ਤੁਸੀਂ, ਚੇਤਾ ਕਰੋ।
ਤਾਰਾਂ ਮੈਂ ਉੱਥੇ ਹੀ ਰੱਖਿਆ, ਤਾਰਾਂ ਕੱਸ ਕੇ ਮੈਂ
ਤੁਸੀਂ ਕੱਲ੍ਹ ਇੱਥੇ ਬੈਠੇ, ਨਟ ਖੋਲ੍ਹੀ ਬੈਠੇ ਸੀ ਡੱਬੇ ਦਾ।
ਮੈਨੂੰ ਸ਼ੱਕ ਆ ਮੈਂ ਰੱਖਤੀਆਂ।
ਨਹੀਂ, ਉੱਥੇ ਹਰੀ ਹਰੀ ਸੀ ਉਹ ਕਰਦ, ਉੱਥੇ ਹੀ ਹੋਣੀ ਸੀਗੀ।
ਹਰੀ ਕਰਦ ਥੋੜ੍ਹਾ ਹੁੰਦੀ, ਕਰਦ ਲੋਹੇ ਦੀ ਹੁੰਦੀ ਆ, ਹਰੀ ਡੰਡੀ ਹੁੰਦੀ ਆ ਉਹਦੀ।
ਹਰੀ ਡੰਡੀ ਜਿਹੀ ਸੀ।
ਹਾਂ, ਤੂੰ ਹਰੀ ਡੰਡੀ ਕਹਿ ਨਾ, ਹਰੀ ਕਰਦਾਂ ਦੀ।
ਤਾਰਾਂ ਜਿਹੀਆਂ, ਬਾਕਸ ਜਿਹਾ, ਤੁਸੀਂ ਡੱਬਾ ਜਿਹਾ ਉਹ ਕੱਸਿਆ ਸੀਗਾ, ਕੱਸ ਕੇ ਪਤਾ ਨਹੀਂ ਬਾਅਦ ਚੋਂ ਕਿੱਥੇ ਰੱਖਤੀ।
ਵੇਖ ਲਓ ਛੜਿਓ, ਤੁਸੀਂ ਆਹਨੇ ਆ ਕਿ ਆਏ ਆ ਤੇ ਜੋ ਆ, ਛੜੇ ਵਧੀਆ ਦੀ ਜੂਨ ਚ ਪਏ ਆ, ਵਧੀਆ ਮੌਜਾਂ ਕਰਦੇ ਆ। ਇੱਥੋਂ ਨਾ ਮਿਲੀ ਤੇ ਗੁਰੂ ਘਰ ਤੋਂ ਤਾਂ ਮਿਲੂ ਮਿਲੂ। ਆ ਵੇਖ ਲੈ ਕਬੀਲਦਾਰਾਂ ਨੂੰ ਕੀ ਹੁੰਦਾ, ਲੈ ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ।
ਤੁਸੀਂ ਆਪ ਹੀ ਗੰਢਾ ਚੀਰਨ ਲੱਗ ਗਏ, ਤੁਹਾਨੂੰ ਕਿਹੜਾ ਮੈਂ ਕਿਹਾ ਵੀ ਗੰਢਾ ਚੀਰ ਕੇ ਦਿਓ।
ਮੈਂ ਕਿਹਾ ਵੀ ਹੁਣ ਇੱਕ ਜਣਾ ਵਿਹਲਾ ਬੈਠਾ ਹੋਊਗਾ, ਕੀ ਫਾਇਦਾ। ਆਏਂ ਆ ਵੀਰੋ, ਕੰਮ ਦਾ ਕੋਈ ਮਿਹਣਾ ਨਹੀਂ, ਆਪਦਾ ਕੰਮ ਹੈ ਜਿਹੜਾ, ਆਪਾਂ ਆਪਦੇ ਕੰਮ 'ਚ ਜੱਕੀ ਜਾਵਾਂਗੇ, ਨਹੀਂ ਯਾਰ ਛੱਡੋ ਖਹਿੜਾ, ਆਪੇ ਕਰ ਲੈਣਗੇ। ਜਿੰਨੀ ਜੋਕਰੇ ਹੱਥ ਬੜੱਤੀ ਪਾਉਣੀ ਚਾਹੀਦੀ ਬੰਦੇ ਨੂੰ।
ਪੱਖਾ ਬੰਦ ਕਰਕੇ ਆਓ ਬਸ ਉੱਧਰਲਾ।
ਇੱਕ ਅੰਦਰਲਾ ਵੀ ਚੱਲੀ ਜਾਂਦਾ। ਮਨੀ, ਅੰਦਰਲਾ ਪੱਖਾ ਬੰਦ ਕਰਕੇ ਆ।
ਆ ਵੀ ਕਰਦਾ ਟਕ ਟਕ।
ਕੁਛ ਨਹੀਂ ਟਕ ਟਕ ਕਰਦਾ, ਇਹ ਕਿਤੇ ਨਹੀਂ ਜਾਂਦਾ ਹੁੰਦਾ। ਛੱਤ ਵਾਲਾ ਪੱਖਾ ਛੇਤੀ ਕਿਤੇ ਨਹੀਂ ਡਿੱਗਦਾ ਹੁੰਦਾ। ਡਿੱਗਣਾ ਹੁੰਦਾ ਤਾਂ ਇਹਨੇ ਉਦੋਂ ਦਾ ਹੀ ਡਿੱਗ ਪੈਣਾ ਸੀ।
ਦੇਖੋ ਕਿਵੇਂ ਐਂ ਡਰ ਲੱਗਦਾ ਵੀ ਹੁਣ ਵੀ ਡਿੱਗ ਪਿਆ, ਹੁਣ ਵੀ।
ਉਹ ਸਮਾਂ ਵਧੀਆ ਖੜਕਾ ਕਰਦਾ, ਬੰਦਾ ਨਾ ਗੌਰ ਨਾਲ ਪਿਆ ਰਹਿੰਦਾ, ਜਾਣੀ ਰਾਖੀ ਰੱਖੀ ਜਾਂਦੀ ਹੈ। ਜਿਹੜੇ ਪੱਖੇ ਬਾਬਾ ਹੁਣ ਏਸੀ 'ਚ ਵੜ ਕੇ ਪੈ ਜਾ, ਏਸੀ ਨੇ ਕਿਹੜਾ।